ਬਿਨਸੈ ਸਹਸ ਸਹਸਾ, ਫਿਰ ਪਛਤਾਵੈ ਮੁਖ ਧੂਰ ਪਰੇ। ਬਿਰਦ ਪਿਆ ਜੋਬਨ ਤਨ ਖਿਸਿਆ, ਗਫ ਕੰਠਾ ਵਿਰੋਧੋ ਨੈਣੋ ਨੀਰ ਟਰੇ। ਚਰਨ ਰਹੇ ਕਰ ਕੰਪਣ ਲਾਗੇ, ਸਾਗ ਡਰਾ ਮਰਦੇ ਹਰੇ। ਸੁਰਤ ਗਏ ਕਾਲੇ ਹੋ ਤੌਰੇ, ਕਿਸੇ ਨ ਪਾਵੈ ਰਖਿਓ ਕਰੇ। ਬਿਸਰਤ ਨਾਮ ਐਸੇ ਦੁਖ ਲਾਗੈ, ਜਮ ਹਾਥ ਮਾਰੇ ਨਰਕ ਕਰੇ। ਪੂਰਬ ਜਨਮ ਕੋ ਲੇਖ ਨ ਮਿਟਾਈ, ਜਨਮ ਮਰੇ ਤਾ ਕੋ ਦੋਖ ਕਰੇ। ਬਿਨ ਗੁਰੂ ਬਾਦ ਜੀਵਨਾ ਹੋਰ ਮਰਨਾ, ਬਿਨ ਗੁਰ ਸ਼ਬਦੈ ਜਨਮ ਜਰੇ। ਖੁਸ਼ੀ ਖੁਆਰ ਪਏ ਰਸ ਭੋਗਨਾ, ਫੋਕਟ ਕਰਮ ਵਿਕਾਰ ਕਰੇ। ਨਾ ਵਿਸਾਰ ਲੋਭ ਮੂਲ ਖੋਇਆ, ਜਲ ਧਰਮ ਰਾਏ ਕਾ ਡੰਡ ਪਰੇ। ਗੁਰਮੁਖ ਰਾਮ ਨਾਮ ਗੁਣ ਗਾਵੈ, ਜਾ ਕੋ ਹਰ ਪ੍ਰਭ ਨਦਰ ਕਰੇ। ਤੇ ਨਿਰਮਲ ਪੁਰਖ ਅੰਬਰ ਭਰਪੂਰੇ, ਤੇ ਜਗ ਮੈਂ ਗੁਰ ਗੋਬਿੰਦ ਹਰੇ। ਹਰ ਸਿਮਰੋ ਗੁਰ ਬਚਨ ਸਮਾਰੋ, ਸੰਗਤ ਹਰ ਜਨਾ ਭਾਉ ਕਰੇ। ਹਰ ਜਨ ਗੁਰ ਪ੍ਰਧਾਨ ਦੁਆਰੈ, ਨਾਨਕ ਤਿਨ ਜਨ ਕੀ ਰੇਨ ਹਰੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਕਾਫੀ ਮਹਲਾ ਪਹਿਲਾ ਘਰ ਦੂਜਾ। ਆਵੋ ਵੰਜੋ ਡੂਮਣੀ ਕੀਤੇ ਮਿੱਤਰ ਕਰਿਓ, ਸਾਧ ਨ ਡੋਈ ਨ ਲਹੈ ਵਾਦੀ ਕਿਉ ਤੀਰਿਓ। ਮੈਂ ਦਾ ਮਨ ਰਤਾ ਆਪਣੇ ਫਿਰ ਨਾਲ, ਹਉ ਕੋਲ ਗੁਮਾਈ ਖੰਨੀਐ। ਕੀਤੇ ਕਾ ਭੋਰੇ ਨਦਰ ਨਿਹਾਲ ਰਹਾਉ। ਪੇਯੜੇ ਡੋਹਾਗਣੀ ਸਾਹੁਰੜੇ ਕਿਉ ਜਾ, ਮੈਂ ਗਲਿਓ ਬਨਾ ਮੋਠੜੇ ਬਿਨ ਪਰ ਝੂਰ ਮਰਾਓ। ਪੇਯੜੇ ਫਿਰ ਸਮਲਾ ਸਾਹੁਰੜੇ ਗਰਵਾਸ, ਸੁਖ ਸੰਦ ਸੁਹਾਗਣੀ ਫਿਰ ਪਾਇਆ ਗੁਣ ਤਾਸ। ਲੇਖ ਨਿਹਾਲੀ ਪਾਠ ਕੇ ਕਾਪੜੇ ਅੰਗ ਬਣਾਏ, ਫਿਰ ਮੋਤੇ ਡੋਹਾਗਣੀ ਰੰਦੋ ਖੀਰ ਨਾ ਵਿਹਾਏ। ਕੀਤੇ ਚਖੋ ਸਾਟੜੇ ਕੀਤੇ ਵੇਸ ਕਰਿਓ, ਫਿਰ ਬਿਨਾ ਜੋਬਨ ਬਾਗ ਗਈ ਮਾ ਵਾਡੀ ਝੁਰਿੰਦੀ ਸ਼ੂਰਿਓ। ਸੱਚੇ ਹੁੰਦਾ ਸਤੜਾ ਸੁਣੀਏ ਗੁਰ ਵਿਚਾਰ। ਸੱਚੇ ਸੱਚਾ ਬਹਿਣਾ ਨਦਰੀ ਨਦਰ ਪਿਆਰ। ਗਿਆਨੀ ਅੰਜਨ ਸੱਚ ਕਾ ਦੇਖੈ ਦੇਖਣ ਹਾਰਾ। ਗੁਰ ਮਹਾ ਬੂਝੈ ਜਾਣੀਐ ਹਉਮੈ ਗਰਭ ਨਿਵਾਰ। ਤਉ ਪਾਵਨ ਤਉ ਜੇਹੀਆਂ ਮੂਝੀਆਂ ਕਿਤਿਆਂ। ਨਾਨਕ ਨਾ ਨਿਛੜੈ ਤਿਨ ਸੱਚੈ ਰਤੇ ਦਈਆ। ਮਾਰੂ ਮਹਲਾ ਪਹਿਲਾ। ਨਾ ਭੈਣਾ ਪਰਜਾਈਆਂ ਨਾ ਤੇ ਸਸੁਰੀਆਂ। ਸੱਚਾ ਸਾਥ ਨ ਟੁੱਟਈ ਗੁਰ ਤੇ ਲੈ ਸਈਆ। ਬਲਿਹਾਰੀ ਗੁਰ ਆਪਣੇ ਹਰ ਬਲਿਹਾਰੀ ਜਾਓ। ਗੁਰ ਬਿਨੇਤਾ ਭਵ ਥਕੇ ਗੁਰ ਪਿਰਾ ਮਿਲ ਮਾਦ ਤਮੋ ਮਿਲਾਏ ਰਹਾਉ। ਫੁੱਫੀ ਨਾਨੀ ਮਾਸੀਆਂ ਦੇਰ ਜਠਾਨੜੀਆਂ। ਆਵਣ ਵੰਜਨ ਨਾ ਰਹਿਣਾ ਪੂਰ ਪਏ ਪਿਆ। ਮਾਮੇ ਤੈ ਮਾਮਾਣੀਆਂ ਪਾਇਰ ਬਾਪ ਨਾ ਮਾਓ। ਸਾਥ ਲੜੇ ਨ ਗਾਠੀਆਂ ਭੀੜ ਕਨੀਂਦਰਿਆ।